ਅੱਜ ਮੈਂ ਨੌਕਰੀ ਲਈ ਫਾਰਮ ਅਪਲਾਈ ਕਰਨ ਜਾਣਾ ਹੈ। ਮੈਂ ਕਿਹਾ ਸੁਣਦੇ ਹੋ ਜੀ?" ਇੰਨੀ ਗੱਲ ਕਹਿ ਕੇ ਕਮਲੀ ਨਹਾਉਣ ਲਈ ਚਲੀ ਗਈ। ਨਹਾ ਕੇ ਜਦੋਂ ਬਾਹਰ ਆਈ, ਉਸ ਦੇ ਪਤੀ ਜੈਲੇ ਕੋਲ ਆਰਕੈਸਟਰਾ ਵਾਲਿਆਂ ਦਾ ਠੇਕੇਦਾਰ ਖੜ੍ਹਾ ਸੀ। ਮੈਂ ਕਿਹਾ, "ਜੀ, ਇਹ ਇੱਥੇ ਕੀ ਕਰਨ ਆਇਆ ਸੀ?" "ਬੱਸ, ਅੱਜ ਤੋਂ ਤੇਰੀ ਨੌਕਰੀ ਪੱਕੀ।" "ਕੀ ਮੈਂ ਆਰਕੈਸਟਰਾ ਵਾਲਿਆਂ ਨਾਲ ਜਾਵਾਂਗੀ? ਲੋਕਾਂ ਦੇ ਸਾਹਮਣੇ ਨੱਚਾਂਗੀ?" "ਹਾਂ, ਹੁਣ ਤੂੰ ਲੋਕਾਂ ਸਾਹਮਣੇ ਨੱਚੇਂਗੀ।" "ਨਾ ਜੀ ਨਾ, ਇਹ ਕਦੇ ਨਹੀਂ ਹੋ ਸਕਦਾ। ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ, ਮੈਂ ਨੌਕਰੀ ਲਈ ਅੱਜ ਫਾਰਮ ਅਪਲਾਈ ਕਰਨ ਜਾਣਾ। ਕੀ ਰੱਖਿਆ ਅੱਜ-ਕੱਲ੍ਹ ਨੌਕਰੀਆਂ 'ਚ? ਤੂੰ ਇੱਕ ਵਾਰੀ ਪ੍ਰੋਗਰਾਮ 'ਤੇ ਜਾ ਤਾਂ ਸਹੀ, ਤੇਰੇ ਕੋਲ ਪੈਸੇ ਨਹੀਂ ਸਾਂਭੇ ਜਾਣੇ। ਤੂੰ ਤਾਂ ਨੌਕਰੀ ਭੁੱਲ ਜਾਵੇਂਗੀ।" ਹੁਣ ਕਮਲੀ ਦੀ ਆਪਣੇ ਪਤੀ ਦੇ ਅੱਗੇ ਕੋਈ ਪੇਸ਼ ਨਹੀਂ ਸੀ ਚੱਲਦੀ। ਦੂਸਰੇ ਦਿਨ ਉਹ ਆਪਣੀ ਸਹੇਲੀ ਦੇ ਕਹਿਣ 'ਤੇ ਆਰਕੈਸਟਰਾ ਦੀ ਟੀਮ ਵਿੱਚ ਸ਼ਾਮਲ ਹੋ ਕੇ ਪ੍ਰੋਗਰਾਮ 'ਤੇ ਚਲੀ ਗਈ। ਹੁਣ ਉੱਥੇ ਨਾ ਤਾਂ ਬਰਾਤੀਆਂ ਦਾ ਪਤਾ ਲੱਗ ਰਿਹਾ ਸੀ ਤੇ ਨਾ ਹੀ ਕੁੜੀ ਵਾਲਿਆਂ ਦਾ। ਸਾਰੇ ਸ਼ਰਾਬ ਨਾਲ ਫੁੱਲ ਹੋਏ ਫਿਰਦੇ ਸੀ। ਹੁਣ ਸਟੇਜ 'ਤੇ ਆਪਣੀ ਆਈਟਮ ਪੇਸ਼ ਕਰ ਰਹੀ ਸੀ। ਪਹਿਲਾਂ ਤਾਂ ਸਾਰੇ ਸਟੇਜ ਤੋਂ ਥੱਲੇ ਹੀ ਨੱਚ ਰਹੇ ਸੀ, ਪਰ ਕਮਲੀ ਦਾ ਹੁਸਨ ਦੇਖ ਉਹਨਾਂ ਤੋਂ ਥੱਲੇ ਰਿਹਾ ਨਾ ਗਿਆ। ਨਾ ਮਾਂ-ਬਾਪ, ਭੈਣ-ਭਾਈਆਂ ਦੀ ਸ਼ਰਮ ਕਰਦੇ ਹੋਏ ਬੁੱਢੇ ਜਵਾਨ ਸਟੇਜ 'ਤੇ ਚੜ੍ਹ ਗਏ। ਹੁਣ ਉਹ ਆਪਣੀ ਆਈਟਮ ਤਾਂ ਜ਼ਰੂਰ ਪੇਸ਼ ਕਰ ਰਹੀ ਸੀ, ਲੇਕਿਨ ਉਹ ਅੰਦਰੋਂ ਬਹੁਤ ਡਰੀ ਹੋਈ ਸੀ। ਆਪਣੀ ਇੱਜ਼ਤ ਨੂੰ ਬਚਾ ਰਹੀ ਸੀ। ਸ਼ਰਾਬੀ ਹੋਏ ਮੁੰਡੇ ਦੇ ਜੀਜੇ ਨੇ ਸਟੇਜ 'ਤੇ ਜਾ ਕੇ ਕਮਲੀ ਨੂੰ ਆਪਣੀ ਜੱਫੀ ਵਿੱਚ ਲੈ ਕੇ ਘੁੱਟ ਲਿਆ। ਇਹ ਸਭ ਕੁਝ ਉਹ ਸਹਾਰ ਨਾ ਸਕੀ। ਉਸਨੇ ਆਪਣੀ ਆਈਟਮ ਬੰਦ ਕਰ ਦਿੱਤੀ ਤੇ ਭੁੱਬੀਂ ਰੋਣ ਲੱਗ ਪਈ ਅਤੇ ਕਹਿ ਰਹੀ ਸੀ, "ਅਸੀਂ ਗਰੀਬ ਜ਼ਰੂਰ ਹਾਂ, ਪਰ ਬੜੇ ਲੋਕਾਂ ਵਾਂਗ ਇੱਜ਼ਤ ਨਿਲਾਮ ਨਹੀਂ ਕਰਦੇ।" ਇੰਨੇ ਚਿਰ ਨੂੰ ਰਿਸ਼ਤੇਦਾਰਾਂ ਨੇ ਮੁੰਡੇ ਦੇ ਜੀਜੇ ਨੂੰ ਸਟੇਜ ਤੋਂ ਥੱਲੇ ਲਾਹ ਦਿੱਤਾ ਅਤੇ ਉਸ ਨੂੰ ਦੁਬਾਰਾ ਆਈਟਮ ਸ਼ੁਰੂ ਕਰਨ ਲਈ ਕਿਹਾ। ਆਈਟਮ ਸ਼ੁਰੂ ਹੋ ਚੁੱਕੀ ਸੀ, ਲੇਕਿਨ ਉਸ ਨੇ ਆਪਣੀ ਆਕੜ ਨਾ ਛੱਡੀ। ਕਮਲੀ ਪ੍ਰਤੀ ਨਫ਼ਰਤ ਦੇ ਭਾਂਬੜ ਅੰਦਰ ਪੈਦਾ ਹੋ ਚੁੱਕਿਆ ਸੀ। ਹੁਣ ਸਾਰਾ ਟਿਕ-ਟਿਕਾ ਹੋ ਗਿਆ ਸੀ, ਪਰ ਉਸ ਦੇ ਅੰਦਰ ਬੁਰਿਆਈ ਪੈਦਾ ਹੋ ਚੁੱਕੀ ਸੀ। ਉਸ ਨੇ ਨਾ ਕਿਸੇ ਦੀ ਪਰਵਾਹ ਕਰਦੇ ਹੋਏ ਆਪਣਾ ਰਿਵਾਲਵਰ ਕੱਢਿਆ, ਕਮਲੀ ਨੂੰ ਗੋਲੀ ਮਾਰ ਦਿੱਤੀ। ਗੋਲੀ ਮਾਰੀ ਦਾ ਕਿਸੇ ਨੂੰ ਕੋਈ ਅਸਰ ਨਾ ਹੋਇਆ। ਉਸ ਨੂੰ ਖਿੱਚ ਕੇ ਇੱਕ ਪਾਸੇ ਕਰ ਦਿੱਤਾ।
ਜਦੋਂ ਇਸ ਗੱਲ ਦਾ ਮੁੰਡੇ ਦੀ ਭੈਣ ਨੂੰ ਪਤਾ ਲੱਗਿਆ ਤਾਂ ਉਹ ਭੱਜ ਕੇ ਸਟੇਜ 'ਤੇ ਆ ਚੜ੍ਹੀ। ਕਹਿਣ ਲੱਗੀ, ਜੇ ਇੱਕ ਕਮਲੀ ਇਸ ਦੁਨੀਆ ਤੋਂ ਚਲੀ ਗਈ, ਤੁਹਾਨੂੰ ਕੋਈ ਫਰਕ, ਫਰਕ ਇਹਦੇ ਬੱਚਿਆਂ ਨੂੰ ਜਿਹਨੂੰ ਕਦੇ ਮਾਂ ਨਹੀਂ ਮਿਲਣੀ। ਕੌਣ ਪਾਊਗਾ ਇਹ ਨਿਮਾਣੀ ਦਾ ਮੁੱਲ? ਮੈਂ ਇੱਥੇ ਬੈਠੇ ਸਾਰੇ ਰਿਸ਼ਤੇਦਾਰਾਂ ਤੇ ਮਿੱਤਰ ਪਿਆਰਿਆਂ ਨੂੰ ਪੁੱਛ ਰਹੀ ਹਾਂ, ਹੈ ਕਿਸੇ 'ਚ ਹਿੰਮਤ ਜੋ ਇਸ ਦਾ ਮੁੱਲ ਉਤਾਰ ਸਕੇ? ਇਹ ਸੁਣਨ ਦੀ ਸਾਰ ਸਾਰਿਆਂ ਦੀਆਂ ਧੌਣਾਂ ਨੀਵੀਆਂ ਹੋ ਚੁੱਕੀਆਂ ਸੀ। ਹਾਂ, ਮੈਂ ਪਾਊਂਗੀ ਇਸ ਦੀ ਮੌਤ ਦਾ ਮੁੱਲ। ਇਹ ਕੋਈ ਆਰਕੈਸਟਰਾ ਵਾਲੀਆਂ ਨਹੀਂ ਸੀ, ਇਹ ਸਾਰੀ ਮੇਰੀ ਸਹੇਲੀਆਂ ਸੀ ਜੋ ਮੇਰੇ ਕਹਿਣ 'ਤੇ ਆਈਆਂ ਸੀ। ਹੁਣ ਮੈਂ ਕਰੂੰਗੀ ਕਮਲੀ ਦੀ ਆਈਟਮ ਪੇਸ਼। ਇਹ ਗੱਲ ਕਹਿਣ 'ਤੇ ਸਾਰਿਆਂ ਦੀ ਪੀਤੀ ਸ਼ਰਾਬ ਇੱਕਦਮ ਖੇਰੂੰ ਖੇਰੂੰ ਹੋ ਗਈ। ਆਓ, ਮੇਰੀ ਬਾਂਹ ਫੜਨ ਦੀ ਹਿੰਮਤ ਹੈ ਕਿਸੇ 'ਚ? ਗਰੀਬ ਦੀ ਬਾਂਹ ਤਾਂ ਹਰ ਕੋਈ ਫੜ ਲੈਂਦਾ ਹੈ। ਇੰਨੀ ਗੱਲ ਕਹਿ ਕੇ ਜੀਤ ਨੇ ਸਟੇਜ 'ਤੇ ਨੱਚਣਾ ਸ਼ੁਰੂ ਕਰ ਦਿੱਤਾ। ਹੁਣ ਸਾਰਿਆਂ ਦੀ ਅਣਖ ਜਾਗ ਪਈ ਸੀ। ਕੋਈ ਵੀ ਉਸ ਵੱਲ ਸਿਰ ਚੱਕ ਕੇ ਨਹੀਂ ਦੇਖ ਰਿਹਾ। ਸਾਰੇ ਆਪਣੀਆਂ ਧੌਣਾਂ ਗੋਡਿਆਂ ਵਿੱਚ ਲੁਕੋਈ ਬੈਠੇ ਸੀ। ਹੁਣ ਇਹ ਸਭ ਕੁਝ ਜੀਤ ਦੇ ਪਤੀ ਮੀਤ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ। ਜੀਤ, ਇਹ ਕੀ ਕਰ ਰਹੀ ਹੈ? ਮੈਂ ਜੋ ਕੁਝ ਕਰ ਰਹੀ ਹਾਂ, ਠੀਕ ਹੀ ਕਰ ਰਹੀ ਹਾਂ, ਉਸਨੇ ਸਟੇਜ ਉੱਪਰ ਜਾ ਕੇ ਕਿਹਾ। ਉਸਨੇ ਇੰਨੀ ਗੱਲ ਕਹਿ ਕੇ ਆਪਣੇ ਪਤੀ ਦਾ ਰਿਵਾਲਵਰ ਕੱਢ ਲਿਆ ਅਤੇ ਆਪਣੇ ਪਤੀ ਨੂੰ ਗੋਲੀ ਮਾਰ ਦਿੱਤੀ ਅਤੇ ਕਿਹਾ, ਇਹ ਕਮਲੀ ਦੀ ਬੇਇੱਜ਼ਤੀ ਦਾ ਮੁੱਲ ਹੈ। ਫਿਰ ਰਿਵਾਲਵਰ ਆਪਣੀ ਪੁੜਪੁੜੀ ਨਾਲ ਲਾ ਲਿਆ ਤੇ ਕਿਹਾ, ਇਹ ਦੂਜੀ ਗੋਲੀ ਉਸ ਦੀ ਮੌਤ ਦਾ ਮੁੱਲ ਹੈ। ਆਪਣੇ ਆਪ ਨੂੰ ਗੋਲੀ ਮਾਰ ਕੇ ਕਮਲੀ ਦੇ ਨਾਲ ਹੀ ਢਹਿ ਢੇਰੀ ਹੋ ਗਈ। ਜਦੋਂ ਕਮਲੀ ਦੀ ਲਾਸ਼ ਘਰ ਜਾਂਦੀ ਹੈ ਤਾਂ ਉਸ ਦਾ ਪਤੀ ਜੈਲਾ ਲਾਸ਼ ਨੂੰ ਵੇਖ ਕੇ ਭੁੱਬੀ ਰੋਣ ਲੱਗ ਪਿਆ ਅਤੇ ਕਹਿ ਰਿਹਾ ਸੀ, ਅਕਸਰ ਮੈਂ ਕਮਲੀ ਦੀ ਗੱਲ ਮੰਨ ਲੈਂਦਾ, ਅੱਜ ਇਹ ਦਿਨ ਮੈਨੂੰ ਦੇਖਣ ਨੂੰ ਨਾ ਮਿਲਦਾ। ਆਰਕੈਸਟਰਾ ਦੀ ਕਮਾਈ ਨਾਲੋਂ ਅੱਧੀ ਖਾਣੀ ਚੰਗੀ ਹੈ। ਹਾਕਮ ਸਿੰਘ ਮੀਤ ਬੋਦਲੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਮਲੀ ਦੀ ਜ਼ਿੰਦਗੀ ਬਾਰੇ ਅਤੇ ਆਰਕੈਸਟਰਾ ਦੀ ਜ਼ਿੰਦਗੀ ਬਾਰੇ ਤੁਸੀਂ ਆਪਣੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।